ਕਈ ਪੰਜਾਬੀ ਸਿੰਗਰ ਆ ਜਿਨ੍ਹਾਂ ਨੇ ਮਤਲਬ ਆਪਣੀ ਲਾਈਫ ਨੂੰ ਫਾਈਨੈਂਸ਼ੀਅਲੀ ਤੌਰ 'ਤੇ ਮਜ਼ਬੂਤ ਬਣਾਉਣ ਲਈ, ਆਪਣੇ ਆਪ ਨੂੰ ਰਿਚ ਬਣਾਉਣ ਲਈ, ਆਪਣੇ ਆਪ ਨੂੰ ਫੇਮਸ ਬਣਾਉਣ ਲਈ ਪੱਗ ਤੇ ਬੰਨ੍ਹੀ ਆ, ਪਰ ਉਹਨਾਂ ਨੇ ਆਪਣੀ ਦਾੜ੍ਹੀ ਕਟਵਾਈ ਹੋਈ ਆ। ਹੁਣ ਉਹਨਾਂ ਨੇ ਇੱਕ ਡਿਸੀਜਨ ਲਿਆ ਵਾ ਲਾਈਫ 'ਚ ਕਿ ਉਹਨਾਂ ਨੇ ਕਾਮਯਾਬ ਹੋਣਾ। ਫਿਰ ਉਹ ਸਮਾਜ ਦੇ ਵਿੱਚ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦੇ ਆ ਕਿ ਉਹਨਾਂ ਨੂੰ ਆਪਣੇ ਗੁਰੂ ਦੇ ਨਾਲ ਬੜਾ ਪਿਆਰ ਆ। ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦੇ ਮਨ 'ਚ ਕੋਈ ਗਿਲਟ ਦੀ ਭਾਵਨਾ ਵੀ ਹੋਵੇ ਜਾਂ ਉਹ ਜਸਟ ਇੱਕ ਮਸ਼ਹੂਰੀ ਲਈ ਇਹ ਚੀਜ਼ ਕਹਿੰਦੇ ਹੋਣ। ਇਹ ਉਹਨਾਂ ਨੂੰ ਪਤਾ ਹੋਊਗਾ ਕਿ ਉਹਨਾਂ ਦੇ ਦਿਲ 'ਚ ਕੀ ਆ। ਉਹ ਚਾਹੇ ਬੱਬੂ ਮਾਨ ਹੋਵੇ, diljit ਹੋਵੇ, ਗਿੱਪੀ ਗਰੇਵਾਲ ਹੋਵੇ, ਇਹਨਾਂ 'ਚੋਂ ਇੱਕ ਦੋ ਨੇ ਤਾਂ ਕਿਹਾ ਵਾ ਕਿ ਸਾਡਾ ਜਿਹੜਾ ਕਿੱਤਾ ਇਹੋ ਜਿਹਾ ਕਿ ਅਸੀਂ ਦਾੜ੍ਹੀ ਨਹੀਂ ਰੱਖ ਸਕਦੇ। ਕਈ ਵਾਰੀ ਉਹ ਕਹਿਣਗੇ ਵੀ ਇਹ ਕੰਜਰਾਂ ਵਾਲੇ ਕੰਮ ਆ। ਅਸੀਂ ਜਦੋਂ ਥੋੜ੍ਹੀ ਉਮਰ 'ਚ ਅੱਗੇ ਗਏ ਤਾਂ ਉਦੋਂ ਅਸੀਂ ਜਿਹੜਾ ਵਾ ਉਹ ਅੰਮ੍ਰਿਤ ਛਕਣਾ। ਗਿੱਪੀ ਗਰੇਵਾਲ ਨੇ ਤਾਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਉਹ ਜੂੜਾ ਵੀ ਰਖਵਾਇਆ ਹੋਇਆ। ਪਰ ਸੱਚਾਈ ਇਹ ਆ ਕਿ ਇੱਥੇ ਵੀ ਉਹ ਇਨਸਿਕਿਉਰਿਟੀ ਜਾਂ ਕੋਈ ਇੱਦਾਂ ਦੇ ਵਿਚਾਰ ਹੀ ਕੰਮ ਕਰ ਰਹੇ ਆ ਕਿ ਜਿਹੜੀ ਚੀਜ਼ ਆਪਾਂ ਆਪ ਨਹੀਂ ਕੀਤੀ, ਉਹ ਹੁਣ ਆਪਾਂ ਆਪਣੇ ਬੱਚਿਆਂ ਤੋਂ ਕਰਾਉਣੀ ਆ। ਹੋਣਾ ਇਹ ਆ ਕਿ ਜਦੋਂ ਉਹਨਾਂ ਬੱਚਿਆਂ ਨੇ ਅੱਗੇ ਜਾ ਕੇ ਵੱਡੇ ਹੋਣਾ, ਉਹਨਾਂ ਨੇ ਵੀ ਸ਼ਾਇਦ ਇੱਦਾਂ ਹੀ ਕਰਨਾ ਵਾ ਕਿ ਉਹਨਾਂ ਨੇ ਹੋ ਸਕਦਾ ਵਾ ਕਿ ਉਸੇ ਕਰੀਅਰ ਨੂੰ ਚੂਜ਼ ਕਰਨਾ ਅਤੇ ਫਿਰ ਉਹਨਾਂ 'ਚੋਂ ਹੋ ਸਕਦਾ ਵਾ ਕਿ 90% ਜਿਹੜੇ ਆ ਉਹ ਆਪਣੇ ਪਿਤਾ ਵਾਂਗੂ ਉਸ ਕਿੱਤੇ 'ਚ ਜਾਣ ਅਤੇ ਆਪਣੇ ਵਾਲ ਕਟਾ ਦੇਣ ਅਤੇ ਅਗਾਂਹ ਆਪਣੇ ਬੱਚਿਆਂ ਦੇ ਫਿਰ ਜੂੜੇ ਰਖਾ ਦੇਣ ਅਤੇ ਉਹਨਾਂ ਨੂੰ ਡਿਸਪਲੇ 'ਤੇ ਲਾ ਦੇਣ। ਜੋ ਉਹ ਆਪ ਨਹੀਂ ਕਰ ਸਕੇ, ਫਿਰ ਉਹ ਦੂਜਿਆਂ ਤੋਂ ਕਰਵਾਉਣ। ਇਹ ਬਿਰਤੀ ਜਿਹੜੀ ਆ ਸਾਡੇ ਅੰਦਰ ਜਿਹੜੀ ਘਰ ਕੀਤੀ ਹੈ। ਜੇ ਤੁਸੀਂ ਇੱਕ ਡਿਸੀਜਨ ਲੈ ਲਿਆ ਵਾ ਤਾਂ ਫਿਰ ਲੈ ਲਿਆ ਵਾ, ਹੁਣ ਉਹਨੂੰ ਉਹਦੇ 'ਤੇ ਪੱਕੇ ਰਹੋ। ਉਹਦੀਆਂ ਸਫਾਈਆਂ ਨਾ ਦਿਓ ਜਾਂ ਉਹਨੂੰ ਆਪਣੇ ਬੱਚਿਆਂ 'ਚੋਂ ਨਾ ਦੇਖੋ। ਜੇ ਬਣਨਾ ਵਾ ਤਾਂ ਆਪ ਸਾਹਿਬਜ਼ਾਦੇ ਬਣੋ, ਨਾ ਕਿ ਉਹਨਾਂ ਤੋਂ ਉਮੀਦ ਕਰੋ ਕਿ ਉਹ ਸਾਹਿਬਜ਼ਾਦੇ ਬਣਨ। ਸਾਡਾ ਸਾਰਾ ਲੈਕਚਰ ਬੱਚਿਆਂ ਲਈ ਹੁੰਦਾ ਵਾ ਕਿ ਉਹ ਇਸ ਤਰ੍ਹਾਂ ਕਰਨ, ਜਦ ਕਿ ਹੋਣਾ ਇਹ ਚਾਹੀਦਾ ਕਿ ਅਸੀਂ ਸਾਰਾ ਕੁਝ ਦਾਅ 'ਤੇ ਲਾ ਕੇ ਜੋ ਸਾਨੂੰ ਲੱਗਦਾ ਕਿ ਸਾਡੇ ਕੀਤੇ ਜਾ ਰਹੇ ਕੰਮ ਤੋਂ ਵਧੀਆ ਵਾ, ਉਹ ਕਰੀਏ। ਪਰ ਪਤਾ ਉਹਦੇ 'ਚ ਫਾਈਨੈਂਸ਼ੀਅਲ ਨੁਕਸਾਨ ਹੋਣਾ, ਇਸ ਕਰਕੇ ਅਸੀਂ ਉਹ ਨਹੀਂ ਕਰ ਸਕਦੇ।